ਕਹਿੰਦੇ ਦੇਖੋ, ਮੈਂ ਰਾਜਾ ਤੇ ਪਬਲਿਕ ਨੂੰ ਲੜਾ ਰਿਹਾ। ਉਹ ਕਹਿੰਦਾ ਛੱਡੋ ਪਰਾਂ, ਮੈਂ ਭਗਤ ਤੇ ਭਗਵਾਨ ਨੂੰ ਲੜਾ ਦਿਆਂ। ਕਹਿੰਦਾ ਇਹ ਨਹੀਂ ਹੋ ਸਕਦਾ। ਹਾਂ ਜੀ, ਭਗਤ ਤੇ ਭਗਵਾਨ ਨੂੰ ਲੜਾ ਦੇ, ਚੁਗਲ ਬਹਿਸ ਕਰਦੇ, ਮੈਂ ਇਨਾਮ ਦੇ 5 ਰੁਪਈਏ। ਕਹਿੰਦੇ ਭਾਵੇਂ ਇੱਕ ਦੇ ਹੀ ਲੜਾ ਦੂੰ, ਤੂੰ ਚੱਲ ਮੇਰੇ ਨਾਲ। ਹੁਣ ਭਗਤ ਪ੍ਰਹਲਾਦ ਜੀ ਆਪਣੇ ਸਿੰਘਾਸਨ ਤੇ ਬੈਠੇ, ਸਵੇਰੇ ਸਵੇਰੇ ਭਜਨ ਕਰਕੇ ਜੀ ਉੱਠੇ ਸੀ। ਉਹ ਬੜੇ ਬੜੇ ਰਿਸ਼ੀ ਮੁਨੀ ਵੀ ਸਤਿਕਾਰ ਕਰ ਰਹੇ ਨੇ ਵੀ ਮੁਖੀ ਅਨੁਭਾਈ ਭਗਤ ਹਨ ਭਗਵਾਨ ਦੇ। ਹੋਰ ਬੜੇ ਬੜੇ ਅਹਿਲਕਾਰ, ਫੌਜ ਦਰਜਾ ਬਦਰਜਾ। ਉਹ ਚੁਗਲ ਆ ਗਿਆ। ਭਗਤ ਜੀ ਰਾਜੀ ਖੁਸ਼ੀਆਂ? ਹਾਂ ਠੀਕ ਹੈ। ਬਹੁਤ ਚਿਰ ਹੋ ਗਿਆ ਤੁਹਾਨੂੰ ਰਾਜ ਕਰਦਿਆਂ। ਹਾਂਜੀ। 2.5 ਕੂਣੀ ਤੁਹਾਡੇ ਕੋਲ ਫੌਜ, ਇੱਕ ਕੂਣੀ ਵਿੱਚ 2.5 ਲੱਖ ਹੁੰਦਾ। ਉਹ ਸਾਰੀ ਧਰਤੀ ਤੇ ਤੁਹਾਡਾ ਰਾਜ, ਸਾਰੀਆਂ ਇਕੱਠੀਆਂ ਕਰੀਏ ਤੇ 52 ਬਣਦੀ। ਪਰ ਇੱਕ ਗੱਲ ਦੱਸੋ ਵੀ ਤੁਹਾਡਾ ਪਿਓ ਮਾਰਿਆ ਕਿਹਨੇ? ਕਹਿੰਦੇ ਨਰ ਸਿੰਘ ਨੇ। ਤੂੰ ਬਦਲਾ ਲੈ ਲਿਆ? ਦੋਨੀ ਦਾ ਭਗਤ ਨਹੀਂ। ਇਤਨੀ ਫੌਜ ਹੁੰਦੇ ਹੋਏ, ਇਤਨਾ ਸਾਜੋ ਸਮਾਨ ਹੁੰਦੇ ਅਜੇ ਭਗਵਾਨ ਜਿਉਂਦਾ ਫਿਰਦਾ ਹੈ। ਪ੍ਰਹਲਾਦ ਨੇ ਆਰਡਰ ਕਰਤਾ, ਫੌਜ ਤਿਆਰੀ ਹੋ, ਭਗਵਾਨ ਤੇ ਚੜਾਈ ਹੋ। ਬਸ ਚੜ ਪਈ ਫੌਜ, ਹਾਥੀ ਘੋੜੇ ਲਾ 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 ਕਰਦੇ, ਪ੍ਰਹਲਾਦ ਵੀ ਨਾਲ। ਕਿਹਨੂੰ ਮਾਰਨਾ ਜੀ? ਭਗਵਾਨ ਨੂੰ। ਮਹਾਰਾਜ ਨੇ ਦੇਖਿਆ ਵੀ ਚੁਗਲਾਂ ਦੇ ਢਾਏ ਚੜ ਗਿਆ। ਤਾਂ ਉਹ ਇੱਕ ਬਜ਼ੁਰਗ ਦਾ ਰੂਪ ਧਾਰ ਕੇ ਰਸਤੇ ਵਿੱਚ ਹੱਥ ਵਿੱਚ ਖੁੰਡੀ, ਤੇ ਉਹ ਖੁੰਡੀ ਇੱਧਰ ਡਿੱਗੀ, ਬੁੱਢਾ ਇੱਧਰ ਡਿੱਗਾ। ਉਹ ਬੱਚਾ ਖੁੰਡੀ ਫੜਾ ਦੋ। ਪ੍ਰਹਲਾਦ ਕਹਿੰਦਾ ਨੌਕਰ ਫੜਾਇਓ, ਉਹ ਹਿੱਲੀ ਵੀ ਨਹੀਂ। ਉਹ ਕਾਕਾ ਤੁਸੀਂ ਆਪ ਹੀ ਫੜਾ ਦੋ, ਕੰਬੇ ਬੁੱਢੜਾ। ਪ੍ਰਹਲਾਦ ਇਹ ਤਾਂ ਚੁੱਕਣ ਲੱਗਾ, ਚੁੱਕੀ ਨਹੀਂ ਗਈ। ਹੁਣ ਭਗਤ ਸੀ, ਬ੍ਰਹਮ ਗਿਆਨੀ ਸੀ, ਸ਼ਕਤੀ ਨਾਲ ਚੁੱਕਣ ਦੀ ਕੋਸ਼ਿਸ਼ ਕੀਤੀ, ਉਹ ਹਿੱਲੀ ਵੀ ਨਹੀਂ। ਭਗਵਾਨ ਨੇ ਤਿੰਨਾਂ ਲੋਕਾਂ ਦਾ ਭਾਰ ਸੋਟੀ ਤੇ ਕਰ ਦਿੱਤਾ, ਇਹ ਤੇ ਚੁੱਕੀ ਨਹੀਂ ਜਾਂਦੀ। ਕਹਿੰਦੇ ਬੱਲੇ ਮਾਂ ਦਾ ਪੁੱਤਰਾ, ਚੁੱਕੀ ਸੋਟੀ ਨਹੀਂ ਜਾਂਦੀ, ਮਾਰਨ ਭਗਵਾਨ ਨੂੰ ਚੱਲੇ, ਸ਼ਰਮ ਕਰ ਥੋੜੀ ਜਿਹੀ, ਚੁਗਲਾਂ ਦੇ ਆਖੇ ਲੱਗਦਾ ਹੁੰਦਾ, ਇਹ ਬੜੇ ਭੈੜੇ ਹੁੰਦੇ। ਇੱਕਦਮ ਹੋਸ਼ ਆ ਗਈ, ਓਹੋ ਭਗਵਾਨ ਤਾਂ ਸਦੀਵੀ ਹੈ, ਮੇਰੀ ਮੱਤ ਨੂੰ ਕੀ ਹੋ ਗਿਆ। ਪਰ ਉਦੋਂ ਦੀ ਸਾਡੇ ਦੇਸ਼ ਵਿੱਚ ਕਹਾਵਤ ਬਣ ਗਈ, ਪਹਿਲਾਂ ਨਹੀਂ ਸੀ ਇਹ, ਕਿ ਚੁਗਲੀ ਬ੍ਰਹਮ ਗਿਆਨੀਆਂ ਦੇ ਵੀ ਉੱਤੋਂ ਦੀ। ਚੁਗਲਾਂ ਦਾ ਕੰਮ ਕੀ ਹੈ? ਪੁਆੜੇ ਪਾਉਣੇ, ਲੜਾਈਆਂ ਕਰਨੀਆਂ, ਜਦੋਂ ਡਾਂਗ ਵਰਣੀ ਸ਼ੁਰੂ ਹੋਣੀ ਆਪ ਪਾਸੇ ਤਮਾਸ਼ਾ ਲਾਈ ਰੱਖਣਾ। ਪਰ ਚੁਗਲ ਦਾ ਕਦੇ ਭਲਾ ਹੁੰਦਾ ਹੀ ਨਹੀਂ।